ਸਤਿ ਸ਼੍ਰੀ ਅਕਾਲ ਜੀ ਦੋਸਤੋ, ਟਾਈਮ ਨਿਊਜ਼ ਤੁਹਾਡਾ ਸਵਾਗਤ ਹੈ। ਮੈਂ ਆ ਜਗਸੀਤ ਸਿੰਘ ਬਿੱਲੂ। ਇਸ ਟਾਈਮ ਮੈਂ ਖੜਾ ਜੈਤੋ ਮੰਡੀ ਦੇ ਵਿੱਚ ਹੈ, ਜਿਹੜੀ ਫਰੀਦਕੋਟ ਦੇ ਵਿੱਚ ਪੈਂਦੀ ਹੈ। ਕਹਿੰਦੇ ਰੋਟੀ ਰੋਜੀ ਦੇ ਲਈ ਇਨਸਾਨ ਕੀ ਕੁਛ ਕਰਦਾ ਹੈ, ਤੇ ਇੱਕ ਤੁਹਾਨੂੰ ਮੈਂ ਇਹੋ ਜਿਹੇ ਬੰਦੇ ਨਾਲ ਮਿਲਾਉਂਦੇ ਆ ਜਿਹੜੀ ਕਲਾਕਾਰੀ ਦੇ ਵਿੱਚ ਰੋਟੀ ਖਾਤਰ ਆਪਣੇ ਸਰੀਰ ਦੇ ਉੱਤੇ ਪੇਂਟ ਕਰ ਰੱਖਿਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਹਾਲ ਨੇ ਬਾਈ ਜੀ?
ਠੀਕ ਜੀ ਬਾਈ ਜੀ।
ਠੀਕ ਠਾਕ ਹੋ? ਪਿੰਡ ਕਿਹੜਾ ਹੈ ਤੁਹਾਡਾ?
ਹਾਂਜੀ?
ਪਿੰਡ ਕਿਹੜਾ ਹੈ?
ਆਪਣਾ ਜੀ ਰਾਜਸਥਾਨ ਜੀ।
ਰਾਜਸਥਾਨ।
ਹਾਂਜੀ, ਗੰਗਾਨਗਰ ਜ਼ਿਲ੍ਹਾ।
ਅੱਛਾ।
ਗੰਗਾਨਗਰ ਜ਼ਿਲ੍ਹਾ ਪਦਮਪੁਰ ਤੋਂ ਆ ਜੀ ਆਪਾਂ।
ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਕੰਮ ਕਰਦੇ ਨੂੰ?
ਆ ਇੱਥੇ ਪੰਜਾਬ 'ਚ ਮਹਾਰਾਜ ਜੀ ਕਰਦੇ ਨੂੰ ਆਪਾਂ ਨੂੰ ਅੱਠ ਨੌਂ ਸਾਲ ਹੋ ਗਏ ਮਹਾਰਾਜ ਜੀ।
ਅੱਛਾ।
ਹਾਂਜੀ।
ਜਿਸ ਜਿਵੇਂ ਆਪਾਂ ਪੇਂਟ ਕਰਦੇ ਹਾਂ, ਜਿਵੇਂ ਤੁਹਾਡੇ ਸਰੀਰ ਤੇ ਤੁਸੀਂ ਪੇਂਟ ਕੀਤਾ, ਇਹਦੇ ਨਾਲ ਰਿਐਕਸ਼ਨ ਨਹੀਂ ਹੁੰਦਾ ਹੈਗਾ?
ਨਾ ਮਹਾਰਾਜ ਜੀ, ਇਲੈਕਸ਼ਨ ਨਹੀਂ ਹੁੰਦਾ ਕਿਸੇ। ਇਹ ਹਮਾਰਾ ਰੋਜ਼ ਦਿਨ का ਕੋਰਸ ਹੈ ਸਰ।
ਅੱਛਾ।
ਹਾਂਜੀ, ਅਣਜਾਣ ਬੰਦਾ ਲਾਏ ਤਾਂ ਉਹਦੇ ਇਲੈਕਸ਼ਨ ਹੋ ਜਾਂਦਾ ਮਹਾਰਾਜ ਜੀ। ਸਰਸੋਂ ਤੇ ਮੈਂ ਲਾਏ ਸੀਗਾ ਤੇ ਮੇਰੇ ਹੱਥਾਂ ਤੇ ਤੇ ਮੇਰੇ ਮੂੰਹ ਤੇ ਪੁੰਸੀਆਂ ਹੋਣ ਲੱਗੀਆਂ ਸੀਗੇ, ਤੇ ਫਿਰ ਉਹਦੇ ਕਾਰਨ ਮੈਨੂੰ ਹੌਲੀ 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 ਮੈਂ ਲਾਏ ਰੱਖਿਆ ਤਾਂ ਮੈਨੂੰ ਰਚ ਗਿਆ ਜੀ।
ਨਹੀਂ, ਅਹ, ਇਸ ਜਿਹੜਾ ਤੁਸੀਂ ਇਹ ਕਿੱਤਾ ਚੁਣਿਆ, ਕੋਈ ਹੋਰ ਵੀ ਕਰ ਸਕਦਾ, ਤੁਸੀਂ ਇਸ ਦੇ ਵਿੱਚ ਕਿਵੇਂ ਪਏ?
ਇਸ ਤੋਂ ਆਪਾਂ ਜਿਵੇਂ ਇਹ ਬਾਹਰਲੇ ਮੁਲਕ ਕੀ ਚੀਜ਼ ਹੈ ਮਹਾਰਾਜ ਜੀ।
ਹੂੰ।
ਇਹ ਕੈਨੇਡਾ 'ਚ, ਅਮਰੀਕਾ 'ਚ ਚੱਲਦੇ ਸੀਗੇ ਸਟੈਚੂ ਮੈਨ, ਤੇ ਆਪਾਂ ਉਹਨਾਂ ਨੂੰ YouTube ਤੇ ਦੇਖੇ ਸੀਗੇ।
ਹੂੰ।
ਪਹਿਲਾਂ ਆਪਾਂ ਦੂਜੇ ਪ੍ਰੋਗਰਾਮ ਕਰਦੇ ਸੀਗੇ, ਭੋਲੇਨਾਥ ਦੇ, ਸ਼ਿਵ ਜੀ ਦੇ, ਹਨੂਮਾਨ ਜੀ ਦੇ ਕਾਰਟੂਨ ਕਈ ਵਗੈਰਾ ਬਣਦੇ ਸੀਗੇ।
ਹੂੰ।
ਤੇ ਹੁਣ ਐਤਕੀ ਆਪਾਂ ਪ੍ਰੋਗਰਾਮ ਦੇਖਿਆ ਸਟੈਚੂ ਵਗੈਰਾ, ਤੇ ਆਪਾਂ ਦੇਖਿਆ YouTube ਤੇ ਬਾਹਰਲੇ ਮੁਲਕ ਦੀ, ਫਿਰ ਆਪਾਂ ਤਿਆਰ ਕੀਤਾ ਜੀ ਮਹਾਰਾਜ ਜੀ ਇਹ ਪ੍ਰੋਗਰਾਮ ਕਿ ਆਪਣੇ ਇੰਡੀਆ 'ਚ ਆਪਣੇ ਇੰਡੀਆ 'ਚ ਦਿਖਾਵਾਂ ਸਾਰੇ ਪਾਸੇ, ਤੇ ਰਾਜਸਥਾਨ 'ਚ, ਪੰਜਾਬ 'ਚ ਤੇ ਪੂਰੇ ਇਲਾਕੇ 'ਚ ਆਪਣੇ ਕੁਛ ਕਰਾਂ, ਮਨੋਰੰਜਨ ਕਰਾਂ।
ਹੂੰ। ਅੱਛਾ। ਹੂੰ।
ਬਸ ਮੈਂ ਟਾਈਮ ਪਾਸ ਕਰਨਾ ਮਹਾਰਾਜ ਜੀ, ਬਸ ਪ੍ਰੋਗਰਾਮ ਦਿਖਾਣਾ ਬੱਚੇ ਨੂੰ, ਸਾਰੇ ਇਲਾਕੇ ਨੂੰ, ਸਾਰੇ ਨੂੰ ਦਿਖਾਣਾ, ਤਾਂ ਮੇਰਾ ਟਾਈਮ ਪਾਸ ਹੋ ਜਾਂਦਾ, ਰੋਟੀ ਦਾ ਰੋਟੀ ਦਾ ਗੁਜ਼ਾਰਾ ਹੋ ਜਾਂਦਾ।
ਕਿੰਨੇ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਤੁਸੀਂ ਇਹ ਕਰ ਚੁੱਕੇ ਹੋ ਪ੍ਰੋਗਰਾਮ ਆਪਣਾ?
ਮੈਂ ਆਪਣੇ ਸ਼ੁਰੂਆਤ ਕੀਤਾ ਸੀਗਾ ਆਪਣੇ ਮੋਗਾ ਤੋਂ।
ਮੋਗਾ ਤੋਂ।
ਮੋਗਾ, ਮੁਕਤਸਰ ਤੇ ਆਪਣੇ ਜਲਾਲਾਬਾਦ, ਡੱਬਾਰੀ ਤੇ ਕਈ ਪੰਜਾਬ 'ਚ ਕਈ ਪਾਸੇ ਜਾਂਦਾ ਮਹਾਰਾਜ ਜੀ।
ਅੱਛਾ। ਇਹ ਕਿੰਨਾ ਚਿਰ ਹੋ ਗਿਆ ਤੁਸੀਂ ਇਹ ਪ੍ਰੋਫੈਸ਼ਨ ਵਿੱਚ ਪਏ ਨੂੰ ਤੁਹਾਨੂੰ?
ਆ ਮਹਾਰਾਜ ਜੀ, ਮੈਨੂੰ ਅੱਠ ਨੌਂ ਸਾਲ ਹੋ ਗਏ ਪਹਿਲੇ।
ਚਲੋ ਦਰਸ਼ਕੋ, ਤੁਹਾਨੂੰ ਹੁਣ ਦਿਖਾਉਨੇ ਆ ਵੀ ਇੱਕ ਇਨਸਾਨ ਆਪਣੀ ਰੋਜੀ ਰੋਟੀ ਖਾਤਰ ਕਿਸ ਤਰ੍ਹਾਂ ਵਿਚਾਰੇ ਨੇ ਇਹਨੇ ਪੇਂਟ ਕੀਤਾ ਹੋਇਆ, ਦਿਖਾਉਂਦਾ ਤੁਹਾਨੂੰ ਆਪਦੇ ਕਰਕੇ। ਤੁਸੀਂ ਕਰਕੇ ਦਿਖਾਓ ਰਸਤੇ।